ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਆ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਬਲਜੀਤ ਨੂੰ ਜਦ ਕਾਫੀ ਥੱਪੜ ਵੱਜਦੇ ਨੇ ਤਾਂ ਹੁਣ ਬਲਜੀਤ ਸਾਰਿਆਂ ਤੋਂ ਆਪਣਾ ਬਦਲਾ ਵੀ ਲੈਣਾ ਚਾਹੁੰਦੀ ਆ ਤੇ ਉਹ ਨਵੀਆਂ ਚਾਲਾਂ ਚੱਲਦੀ ਆ। ਸੋ ਆਪਾਂ ਤੁਹਾਨੂੰ ਦੱਸਾਂਗੇ ਬਲਜੀਤ ਨੇ ਹੁਣ ਕਿਹੜੀ ਨਵੀਂ ਚਾਲ ਚੱਲੀ। ਸੋ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਇਹ ਕਿ ਬਲਜੀਤ ਦਾ ਵੀ ਸਾਰਾ ਪਰਦਾ ਫਾਸ਼ ਹੋ ਚੁੱਕਾ ਏ ਤੇ ਸਾਰਿਆਂ ਨੂੰ ਪਤਾ ਲੱਗ ਗਿਆ ਏ ਕਿ ਇਹ ਸਾਰਾ ਕੁਝ ਬਲਜੀਤ ਨੇ ਵੀ ਕਰਾਇਆ ਏ, ਕਿਉਂਕਿ ਰੋਜੀ ਦੀਆਂ ਦੋ ਧੀਆਂ ਵਾਲਾ ਸੱਚ ਬਲਜੀਤ ਨੇ ਲੁਕਾਇਆ ਸੀ। ਉਹ ਆਪਣਾ ਫਾਇਦਾ ਸੋਚ ਰਹੀ ਸੀ ਤੇ ਉਸਨੇ ਕਿਸੇ ਨੂੰ ਸੱਚ ਨਹੀਂ ਦੱਸਿਆ ਸੀ। ਹੌਲੀ ਹੌਲੀ ਇਹ ਸੱਚਾਈ ਉਸਦੀ ਸੱਸ ਨੂੰ ਪਤਾ ਲੱਗਦੀ ਆ ਤੇ ਉਸ ਤੋਂ ਬਾਅਦ ਗੁਰਪ੍ਰੀਤ ਨੂੰ ਵੀ ਪਤਾ ਲੱਗ ਜਾਂਦੀ ਆ। ਅਮਨੀ ਨੂੰ ਤਾਂ ਪਹਿਲਾਂ ਹੀ ਪਤਾ ਹੁੰਦਾ ਏ, ਪਰ ਉਹ ਇੰਜ ਰਿਐਕਟ ਕਰਦਾ ਏ ਕਿ ਜਿਵੇਂ ਉਸਨੂੰ ਕੋਈ ਗੱਲ ਦਾ ਪਤਾ ਹੀ ਨਾ ਹੋਵੇ। ਉਹ ਆਪਣੀ ਘਰਵਾਲੀ ਨੂੰ ਅੰਦਰ ਜਾ ਕੇ ਸਮਝਾਉਂਦਾ ਏ ਕਿ ਮੈਂ ਦੂਜਿਆਂ ਦੇ ਸਾਹਮਣੇ ਜੇਕਰ ਤੇਰੇ ਨਾਲ ਚੰਗੀ ਤਰ੍ਹਾਂ ਪੇਸ਼ ਆਇਆ ਤੇ ਫਿਰ ਸਾਰਿਆਂ ਨੂੰ ਸ਼ੱਕ ਹੋ ਜਾਣਾ ਸੀ। ਉਹ ਆਪਣੀ ਘਰਵਾਲੀ ਦੀਆਂ ਅੱਖਾਂ ਪੂੰਝਦਾ ਏ ਤੇ ਉਸ ਨੂੰ ਕਹਿੰਦਾ ਏ ਕਿ ਕੋਈ ਗੱਲ ਨਹੀਂ, ਪਰ ਬਲਜੀਤ ਨੂੰ ਬੜਾ ਗੁੱਸਾ ਹੁੰਦਾ ਏ। ਇੱਕ ਟਾਈਮ ਤਾਂ ਉਹ ਆ ਕੇ ਗੁਰਪ੍ਰੀਤ ਦੇ ਕੋਲੋਂ ਮਾਫੀ ਮੰਗ ਲੈਂਦੀ ਆ। ਉਸ ਨੂੰ ਪਤਾ ਏ ਕਿ ਜੇਕਰ ਮਾਫੀ ਨਾ ਮੰਗੀ ਤਾਂ ਸਾਰਾ ਭਾਂਡਾ ਮੇਰੇ ਉੱਤੇ ਹੀ ਫੁੱਟ ਜਾਣਾ ਏ ਤੇ ਉਹ ਸੋਚਦੀ ਆ ਕਿ ਮੈਂ ਆਪਣੇ ਆਪ ਨੂੰ ਦਿਖਾਉਂਦੀ ਆ ਇੱਕਦਮ ਬਦਲ ਕੇ, ਕਿਉਂਕਿ ਅਮਨਾ ਗੁਰਪ੍ਰੀਤ ਨੂੰ ਕਹਿੰਦਾ ਏ ਕਿ ਮੈਂ ਹੁਣ ਇਸ ਨੂੰ ਇੰਨਾ ਕੁੱਟਿਆ ਏ ਕਿ ਇਹ ਹੁਣ ਜਿੱਦਾਂ ਮੈਂ ਕਵਾਂਗਾ ਉੱਦਾਂ ਹੀ ਕਰੇਗੀ। ਗੁਰਪ੍ਰੀਤ ਨੂੰ ਇਹ ਸਮਝ ਲੱਗ ਜਾਂਦੀ ਆ ਕਿ ਸ਼ਾਇਦ ਹੁਣ ਇਹ ਬਦਲ ਜਾਏਗੀ, ਪਰ ਉਹ ਆਪਣੀਆਂ ਚਾਲਾਂ ਚੱਲਦੀ ਹੀ ਰਹਿੰਦੀ ਆ। ਉਸਨੂੰ ਪਤਾ ਏ ਕਿ ਹੁਣ ਮੰਨੂ ਨੇ ਵੀ ਘਰ ਆ ਹੀ ਜਾਣਾ ਏ, ਕਿਉਂਕਿ ਪਖੰਡੀ ਸਾਈਂ ਦਾ ਵੀ ਪਰਦਾ ਫਾਸ਼ ਹੋ ਚੁੱਕਾ ਸੀ ਤੇ ਇਹ ਸਾਰਾ ਕੁਝ ਪਖੰਡੀ ਸਾਈਂ ਨੇ ਹੀ ਕਰਾਇਆ ਸੀ ਮੰਨੂ ਨੂੰ ਉਸਦੀ ਮਾਂ ਰੋਜੀ ਤੋਂ ਦੂਰ। ਤੇ ਜਦ ਉਹ ਮੰਨੂ ਨੂੰ ਲਿਆਉਣ ਬਾਰੇ ਗੱਲਾਂ ਕਰਦੇ ਆ ਤੇ ਉਸਨੂੰ ਟੈਨਸ਼ਨ ਹੋਣ ਲੱਗ ਜਾਂਦੀ ਆ ਕਿ ਜੇਕਰ ਹੁਣ ਇਸਦੀ ਧੀ ਫੇਰ ਵਾਪਸ ਆ ਗਈ ਤਾਂ ਰੋਜੀ ਨੂੰ ਹੋਰ ਮੌਜਾਂ ਲੱਗ ਜਾਣੀਆਂ ਏ ਤੇ ਉਸਦੀ ਭੈਣ ਵੀ ਘਰ ਆਇਆ ਜਾਇਆ ਕਰੇਗੀ ਤੇ ਨਾਲ ਨਾਲ ਉਸਦੇ ਮਾਂ-ਪਿਓ ਦਾ ਵੀ ਫਿਰ ਤੋਂ ਆਉਣਾ ਜਾਣਾ ਸ਼ੁਰੂ ਹੋ ਜਾਣਾ ਏ। ਤੇ ਉਸਨੂੰ ਲੱਗਦਾ ਏ ਕਿ ਹੁਣ ਸਾਰੀ ਵਾਗਡੋਰ ਰੋਜੀ ਦੇ ਹੱਥ ਹੋਣ ਵਾਲੀ ਆ। ਇਸ ਕਰਕੇ ਉਹ ਨਵੀਂ ਚਾਲ ਚੱਲਦੀ ਆ ਤੇ ਪਖੰਡ ਕਰਨਾ ਸ਼ੁਰੂ ਕਰ ਦਿੰਦੀ ਆ। ਉਹ ਸੋਚਦੀ ਆ ਕਿ ਕਿਉਂ ਨਾ ਮੈਂ ਆਪਣਾ ਹੀ ਸਕੈਨ ਕਰਾ ਕੇ ਦੇਖ ਲਵਾਂ, ਜੇਕਰ ਮੇਰੇ ਮੁੰਡਾ ਸ਼ੋਅ ਹੋ ਗਿਆ ਤੇ ਮੈਂ ਅੱਜ ਤੋਂ ਹੀ ਐਲਾਨ ਕਰ ਦਵਾਂਗੀ ਕਿ ਮੈਂ ਆਪਣਾ ਮੁੰਡਾ ਰੋਜੀ ਦੀ ਝੋਲੀ ਪਾ ਦੇਵਾਂਗੀ। ਜਦ ਹੀ ਹੋਇਆ ਤੇ ਆਪੇ ਗੁਰਪ੍ਰੀਤ ਮੇਰੇ ਨਾਲ ਹੋਰ ਚੰਗਾ ਹੋ ਜਾਏਗਾ ਤੇ ਆਪਣੀ ਧੀ ਮੰਨੂ ਨੂੰ ਨਾ ਪਿਆਰ ਕਰੇਗਾ। ਸੋ ਇੱਦਾਂ ਹੀ ਕਰਦੀ ਆ, ਆਪਣੇ ਪੇਕਿਆਂ ਨੂੰ ਨਾਲ ਲੈ ਕੇ ਆਪਣਾ ਸਕੈਨ ਕਰਾ ਲੈਂਦੀ ਆ, ਜਿਸ ਵਿੱਚ ਉਸਨੂੰ ਪਤਾ ਲੱਗ ਜਾਂਦਾ ਹੈ ਕਿ ਉਸਦੇ ਮੁੰਡਾ ਜਾਂ ਕੁੜੀ ਆ। ਇਸ ਕਰਕੇ ਉਹ ਸਾਰਿਆਂ ਨੂੰ ਪਹਿਲਾਂ ਦੱਸ ਦਿੰਦੀ ਆ ਕਿ ਮੇਰੇ ਤਾਂ ਮੁੰਡਾ ਹੀ ਹੋਣਾ ਏ, ਮੈਂ ਵੀ ਸਕੈਨ ਕਰਾਇਆ ਏ ਤੇ ਜਿਹੜਾ ਮੇਰਾ ਹੋਣ ਵਾਲਾ ਮੁੰਡਾ ਏ ਮੈਂ ਉਹ ਰੋਜੀ ਦੀ ਝੋਲੀ ਪਾ ਦੇਵਾਂਗੀ। ਮੈਨੂੰ ਪਤਾ ਏ ਕਿ ਰੋਜੀ ਦੇ ਫੇਰ ਦੋ ਧੀਆਂ ਹੋਣ ਵਾਲੀਆਂ ਏ ਤੇ ਮੈਂ ਬੜਾ ਵੱਡਾ ਦਿਲ ਕਰਕੇ ਇਹ ਸਾਰਾ ਕੁਝ ਕਰ ਲਵਾਂਗੀ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਵੀਰ ਜੀ ਦੀ ਕਿਤੇ ਬੇਇੱਜ਼ਤੀ ਹੋਵੇ। ਸੋ ਇਹ ਸਾਰੀਆਂ ਗੱਲਾਂ ਜਦ ਬਲਜੀਤ ਕਹਿੰਦੀ ਆ ਤੇ ਗੁਰਪ੍ਰੀਤ ਨੂੰ ਤਾਂ ਇੱਕ ਟਾਈਮ ਲੱਗਦਾ ਹੈ ਕਿ ਮੈਂ ਕਿਸੇ ਦਾ ਬੱਚਾ ਗੋਦ ਨਹੀਂ ਲੈਣਾ। ਉਹ ਚਾਹੁੰਦਾ ਹੈ ਕਿ ਉਸਦੀ ਆਪਣੀ ਔਲਾਦ ਹੋਵੇ ਤੇ ਮੁੰਡਾ ਹੀ ਹੋਵੇ, ਪਰ ਉਸਨੂੰ ਸਮਝ ਲੱਗ ਜਾਂਦੀ ਆ ਕਿ ਹੁਣ ਇਹ ਪੋਸੀਬਲ ਨਹੀਂ ਹੈਗਾ ਤੇ ਉਹ ਸੋਚ ਵਿਚਾਰ ਕਰਕੇ ਮੰਨ ਜਾਂਦਾ ਹੈ, ਜਿਸ ਕਰਕੇ ਉਹ ਬਹੁਤ ਖੁਸ਼ ਹੁੰਦੀ ਆ। ਪਰ ਰੋਜੀ ਨੂੰ ਟੈਨਸ਼ਨ ਹੋਣ ਲੱਗ ਜਾਂਦੀ ਆ। ਉਹ ਸੋਚਦੀ ਆ ਕਿ ਜੇ ਮੇਰੇ ਧੀਆਂ ਹੋਈਆਂ ਤਾਂ ਗੁਰਪ੍ਰੀਤ ਨੇ ਘਰੋਂ ਕੱਢ ਦੇਣੀਆਂ ਏ, ਜੇਕਰ ਉਸਨੂੰ ਮੁੰਡਾ ਮਿਲ ਗਿਆ। ਸੋ ਹੁਣ ਦੇਖਦੇ ਆ ਅੱਗੇ ਕੀ ਹੁੰਦਾ। ਵੀਡੀਓ ਵਧੀਆ ਲੱਗੀ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।